ਬੀਤੀ 12 ਫਰਵਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੱਦੀ ਪਿੰਡ ਸਤੌਜ ਵਿਖੇ KHALISTAN ਪੱਖੀ ਨਾਅਰੇ ਲਿਖ ਕੇ ਕਾਫੀ ਸੰਵੇਦਨਸ਼ੀਲ ਅਤੇ ਆਮ ਲੋਕਾਂ ਵਿੱਚ ਸਹਿਮ ਪੈਦਾ ਕਰਨ ਵਾਲੀ ਵਾਰਦਾਤ ਨੂੰ ਜ਼ਿਲ੍ਹਾ ਪੁਲਿਸ ਵੱਲੋਂ ਟਰੇਸ ਕਰਕੇ 6 ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਪੁਲਿਸ ਲਾਈਨ ਸੰਗਰੂਰ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਐਸਪੀ ਇਨਵੈਸਟੀਗੇਸ਼ਨ ਪਲਵਿੰਦਰ ਚੀਮਾ ਨੇ ਦੱਸਿਆ ਕਿ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਵਿਦੇਸ਼ ਵਿੱਚ ਬੈਠੇ SFJ ਸੰਗਠਨ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ, ਜੋ ਪੰਜਾਬ ਦੇ ਭੋਲੇ-ਭਾਲੇ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਅਜਿਹੇ ਗੈਰ ਕਾਨੂੰਨੀ ਕੰਮਾਂ ਵਿੱਚ ਪਾ ਰਿਹਾ ਹੈ, ਜਿਸ ਦਾ ਮੁੱਖ ਮੰਤਵ ਦੇਸ਼ ਵਿੱਚ ਅਸ਼ਾਂਤੀ ਅਤੇ ਸਹਿਮ ਦਾ ਮਾਹੌਲ ਪੈਦਾ ਕਰਨਾ ਹੈ। ਐਸਪੀ ਚੀਮਾ ਨੇ ਦੱਸਿਆ ਕਿ ਗੁਰਪਤਵੰਤ ਸਿੰਘ ਪੰਨੂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ 6 ਕਥਿਤ ਦੋਸ਼ੀਆਂ ਨੂੰ ਜ਼ਿਲ੍ਹਾ ਸੰਗਰੂਰ ਪੁਲਿਸ ਦੀ ਸਪੈਸ਼ਲ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਮੈਂ ਸਾਰਿਆਂ ਦੇ ਧਿਆਨ ਚ ਲੈਣਾ ਚਾਹੁੰਦਾ ਕਿ 12 ਤਰੀਕ ਨੂੰ ਇੱਕ ਗੁਰਪਤਵੰਤ ਸਿੰਘ ਪੰਨੂ, ਜੋ ਹੋਮ ਮਿਨਿਸਟਰੀ ਵੱਲੋਂ ਇੱਕ ਬੈਂਡ ਐਸੋਸੀਏਸ਼ਨ ਚਲਾਉਂਦਾ SFJ, ਤਾਂ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਸਤੌਜ ਪਿੰਡ ਦੇ ਵਿੱਚ ਉਹਨਾਂ ਨੇ ਸਲੋਗਨਸ ਔਰ ਇੱਕ ਫਲੈਗ ਚੜਾਇਆ। ਉਹਦੇ ਕੰਸਰਨ ਦੇ ਵਿੱਚ ਨਾਲ ਦੀ ਨਾਲ ਉਸ ਇਨਫੋਰਮੇਸ਼ਨ ਤੇ FIR ਦਿੱਤੀ ਗਈ। ਸਰ, ਬਾਅਦ ਚੋਂ ਸਰ ਇਨ ਡਿਟੇਲ ਇਹ ਪਤਾ ਲੱਗਿਆ ਵੀ ਤਿੰਨ ਦੋਸ਼ੀ ਨੇ ਇਹਦੇ ਚੋਂ, ਜਗਰਾਜ ਸਿੰਘ ਏਲੀਅਸ ਸੋਨੀ, ਅੰਮ੍ਰਿਤਪਾਲ ਸਿੰਘ ਐਂਡ ਇੱਕ ਬਲਜੀਤ ਸਿੰਘ। ਇਹ ਬਠਿੰਡਾ ਜੇਲ੍ਹ 'ਚ ਇਕੱਠੇ ਸੀਗੇ। ਇਹਨਾਂ ਤੇ ਪਹਿਲਾਂ ਵੀ ਕਾਫੀ FIRs ਨੇ। ਉਦੋਂ ਬਾਅਦ ਇਹ ਜਦੋਂ ਇਕੱਠੇ ਸੀ ਤਾਂ ਉੱਥੇ ਜਦੋਂ ਇਹ ਕਨਵਿਕਟ ਹੋ ਗਿਆ ਜਗਰਾਜ ਸੋਨੀ, ਜੋ ਕਿ ਵੀਰੋ ਕੇ ਮਾਨਸਾ ਦਾ ਰਹਿਣ ਵਾਲਾ, ਇਹ ਜਦੋਂ ਛੁੱਟੀ ਤੇ ਆਇਆ ਤਾਂ ਅੰਮ੍ਰਿਤਪਾਲ ਨੇ ਆਪਣਾ ਭਰਾ ਬਲਜਿੰਦਰ ਐਂਡ ਸਰ ਬਲਜੀਤ ਨੇ ਆਪਣਾ ਭਰਾ ਅਤਰਵੀਰੇ ਦੇ ਨਾਲ ਅਟੈਚ ਕਰਤੇ। ਉਹਨਾਂ ਨੇ ਇਹਨਾਂ ਨੂੰ ਕਾਫੀ ਇਹਨੂੰ ਟ੍ਰੇਨਿੰਗ ਦਿੱਤੀ ਕਿ ਕੀ ਕਰਨਾ ਹੈ, ਕੁਝ ਐਪਸ ਡਾਊਨਲੋਡ ਕਰਵਾਈਆਂ ਫॉर ਕਮਿਊਨੀਕੇਸ਼ਨ। ਇਹਦਾ ਕਮਿਊਨੀਕੇਸ਼ਨ ਡਾਇਰੈਕਟ ਕਰਵਾਤਾ ਜੁਗਰਾਜ ਸੋਨੀ ਦਾ ਗੁਰਪਤਵੰਤ ਸਿੰਘ ਪੰਨੂ ਦੇ ਨਾਲ। ਉਦੋਂ ਬਾਅਦ ਸਰ 11 ਤਰੀਕ ਦੀ ਰਾਤ ਨੂੰ ਇਹ ਆ ਕੇ ਸਤੌਜ ਪਿੰਡ ਦੇ ਵਿੱਚ ਲਿਖ ਵੀ ਗਿਆ ਤੇ ਇੱਕ ਫਲੈਗ ਵੀ ਚੜਾ ਗਿਆ ਔਰ ਉਹਦੀ ਵੀਡੀਓ ਬਣਾ ਕੇ ਜੁਗਰਾਜ ਨੇ ਏਲੀਅਸ ਸੋਨੀ ਨੇ ਆਪਣੇ ਫੋਨ ਤੇ ਗੁਰਪਤਵੰਤ ਸਿੰਘ ਪੰਨੂ ਨੂੰ ਅੱਗੇ ਵੀਡੀਓਜ਼ ਭੇਜ ਦਿੱਤੀਆਂ ਗਈਆਂ। ਇਹ ਸਾਰੀ ਚੀਜ਼ ਦੇ ਵਿੱਚ ਸਭ ਤੋਂ ਪਹਿਲਾਂ ਗਿਫਟੀ ਅਰੈਸਟ ਹੋਇਆ ਸਰ, ਜਿਹੜਾ ਗੁਰਮੀਤ ਗਿਫਟੀ ਹੈ, ਜਿਹਨੂੰ ਇਹਨੇ ਆਪਣਾ ਨਾਲ ਪਾਰਟੀ ਬਣਾਇਆ ਸੀ ਕ੍ਰਾਈਮ ਚੋਂ। ਉਹਦੇ ਬਾਅਦ ਸਰ ਜੁਗਰਾਜ ਗ੍ਰਿਫਤਾਰ ਹੋ ਗਿਆ ਏਲੀਅਸ ਸੋਨੀ। ਫਿਰ ਇਹ ਸਾਰੀ ਕਨਸਪੀਰੇਸੀ ਜਿਹੜੀ ਹੈ ਬਿਲਕੁਲ ਨੰਗੀ ਚਿੱਟੀ ਹੋ ਗਈ ਕਿ ਇਹਨਾਂ ਨੇ ਕਿਵੇਂ ਜੇਲ੍ਹ ਚੋਂ ਇੱਕ ਪਲਾਨ ਬਣਾਇਆ, ਫਿਰ ਕਿਵੇਂ ਜੁਗਰਾਜ ਏਲੀਅਸ ਸੋਨੀ ਐਂਡ ਗਿਫਟੀ 11 ਤਰੀਕ ਦੀ ਰਾਤ ਨੂੰ ਆਏ, ਸਲੋਗਨਸ ਲਿਖੇ ਭੇਜੇ। ਉਦੋਂ ਬਾਅਦ ਕਿਵੇਂ ਬਲਜੀਤ ਸਿੰਘ, ਜਿਹੜਾ ਕਿ ਅੰਮ੍ਰਿਤਪਾਲ ਦਾ ਭਰਾ ਹੈ, ਇਹਨੂੰ ਸਾਰਾ ਪਹਿਲਾਂ ਉਹਨੂੰ ਨੌਲੇਜ ਦਿੱਤੀ ਐਪ ਡਾਊਨਲੋਡ ਕਰਨ 'ਚ ਔਰ ਬਾਕੀ ਕੰਮਾਂ 'ਚ। ਕਿਵੇਂ ਜਿਹੜਾ ਬਲਜੀਤ ਦਾ ਭਰਾ ਅਤਰਵੀਰ ਆ, ਉਹਨੇ ਇਹਨਾਂ ਨੂੰ ਪੈਸੇ ਦੀ ਟ੍ਰਾਂਸਫਰ ਕੀਤੀ, 3500 ਕੀਤਾ ਦੋ ਵਾਰੀ। ਤਾਂ ਉਹ ਸਾਰਾ ਕੁਝ ਕਰਕੇ ਤਾਂ ਫਿਰ ਇਹ ਸਾਰਾ ਕੇਸ ਪ੍ਰੋਪਰ ਟਰੇਸ ਹੋ ਗਿਆ। ਜਿਹੜਾ ਵਹੀਕਲ ਯੂਜ਼ ਹੋਇਆ, ਸਪਰੇ ਕੈਨਸ ਯੂਜ਼ ਹੋਈਆਂ, ਫਲੈਗਸ, ਉਹ ਸਾਰੀਆਂ ਟਰੇਸ ਹੋ ਗਈਆਂ ਨੇ। ਐਂਡ ਸਰ ਜੋ ਇਹਨਾਂ ਦੇ ਕੋਲੋਂ ਪੰਜ ਮੋਬਾਈਲਸ ਟਰੇਸ ਮਿਲੇ ਨੇ, ਜਿਹੜੇ ਕਿ ਅਸੀਂ FSL ਵਾਸਤੇ ਭੇਜੇ ਨੇ ਔਰ ਜਿਹੜਾ ਕਿ ਉਹਦੀ ਰਿਪੋਰਟ ਆਉਣ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਹਦੇ 'ਚ ਟੋਟਲ 7 ਦੋਸ਼ੀ ਨੇ। ਇੱਕ ਗੁਰਪਤਵੰਤ ਸਿੰਘ ਪੰਨੂ ਹੈ, ਜਿਹੜਾ ਕਿ ਬਾਹਰ ਹੈ, ਹਲੇ ਫੜਨਾ ਬਾਕੀ ਹੈ। ਬਾਕੀ 6 ਅਰੈਸਟ ਹੋ ਚੁੱਕੇ ਨੇ। ਨਾਲ ਹੀ ਮੈਂ ਧਿਆਨ 'ਚ ਲੈਣਾ ਚਾਹੁੰਦਾ ਵੀ ਜਦੋਂ ਵੀ ਆ ਇਦਾਂ ਦਾ ਕ੍ਰਾਈਮ ਹੋਇਆ ਇੱਕਦਮ ਦੋ ਕਿ ਦੇ ਭਾਰਤ ਦੇਸ਼ ਦੀ ਅਖੰਡਤਾ ਨੂੰ ਤੋੜਨ ਵਾਲਾ ਕ੍ਰਾਈਮ ਹੈ ਔਰ ਦੋ ਫਿਰਕਿਆਂ ਚੋਂ ਔਰ ਜਾਂ ਕਿ ਲੜਾਈ ਕਰਾ ਸਕਦਾ। ਤਾਂ ਇਹਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵਰਦੀ ਐਸਐਸਪੀ ਸਰਦਾਰ ਸਰਤਾਜ ਸਿੰਘ ਚਹਿਲ ਸਰ ਨੇ ਟੀਮਸ ਬਣਾਈਆਂ, ਜਿਸ ਟੀਮ 'ਚ ਹੈੱਡ ਮੈਨੂੰ ਬਣਾਇਆ, ਨਾਲ ਡੀਐਸਪੀ ਡੀ ਸੀਗੇ, ਡੀਐਸਪੀ ਦਿੜਬਾ ਨੇ, ਸੀਆਈ ਇੰਚਾਰਜ ਔਰ ਐਸਐਚਓ ਧਰਮਗੜ੍ਹ। ਤਾਂ ਇਹਨਾਂ ਸਾਰਿਆਂ ਨੇ ਹਾਰਡ ਵਰਕ ਕੀਤਾ, ਆ ਸਾਰਾ ਕੇਸ ਜਿਹੜਾ ਉਹ ਪ੍ਰੋਪਰਲੀ ਟਰੇਸ ਕਰਤਾ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਜਗਰਾਜ ਸਿੰਘ ਸੋਨੀ ਹੈ, ਇਹਦੇ ਤੇ ਪਹਿਲਾਂ 5 ਐਫਆਈਆਰਸ ਦਰਜ ਨੇ ਇਸ ਮੁਕੱਦਮੇ ਤੋਂ, ਅੰਮ੍ਰਿਤਪਾਲ ਤੇ 3 ਐਫਆਈਆਰਸ ਦਰਜ ਨੇ, ਬਲਜੀਤ ਤੇ 1 ਐਫਆਈਆਰ 302 ਦੀ, ਔਰ ਜਿਹੜੇ ਦੂਜੇ ਤਿੰਨ ਨੇ ਜੀ, ਗੁਰਮੀਤ ਗਿਫਟੀ, ਬਲਜਿੰਦਰ ਐਂਡ ਅਤਰਵੀਰ, ਇਹਨਾਂ ਤੇ ਹਾਲੇ ਕੋਈ ਐਫਆਈਆਰ ਦਰਜ ਨਹੀਂ, ਇਹਨਾਂ ਤੇ ਇਹ ਪਹਿਲੀ ਪਹਿਲੀ ਐਫਆਈਆਰ ਹੈ।
ਸਰ, ਟੋਟਲ ਕਿੰਨੇ ਪੈਸੇ ਦੇ ਲੈਣ ਦੇਣ ਨੂੰ ਡੀਲ ਹੋਈ ਸੀ ਇਹਨਾਂ ਦੀ?
ਸਰ, ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਪੁੱਛੀ ਹੈ ਸਰ। ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਵੀ ਕੋਈ ਕ੍ਰਿਮੀਨਲਸ ਜਾਂ ਹੋਰ ਬੈਠੇ ਨੇ ਜਾਂ ਜਿਹੜੇ ਨਵੇਂ ਮੁੰਡੇ ਨੇ, ਉਹਨਾਂ ਨੂੰ ਸਾਰੇ ਮਿਸਗਾਈਡ ਕਰਦੇ ਨੇ। ਉਹਨਾਂ ਨਾਲ ਵਾਅਦਾ ਕੀਤਾ ਜਾਂਦਾ 15 ਤੋਂ 20 ਹਜ਼ਾਰ ਰੁਪਏ ਦਾ ਸਿਰਫ ਔਰ ਥੋੜੇ ਜਿਹੇ ਪੈਸੇ, ਜਿਵੇਂ ਇਸ ਕੇਸ ਸਿਰਫ 3500 ਹੀ ਗਏ ਨੇ। ਮੈਂ ਸਾਰੇ ਤੁਹਾਡੇ ਮੋਡਮ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਇਦਾਂ ਦੇ ਕ੍ਰਾਈਮ ਦੇ ਵਿੱਚ ਬੰਦਾ ਆਪਣੀ ਸਾਰੀ ਲਾਈਫ ਇੰਡਲਜ ਹੋ ਕੇ ਖਰਾਬ ਕਰ ਲੈਂਦਾ। ਤਾਂ ਇਹ ਸਾਰਿਆਂ ਨੂੰ, ਔਰ ਦੂਸਰਾ ਸੰਗਰੂਰ ਪੁਲਿਸ ਔਰ ਸੰਗਰੂਰ team under the guidance of worthy SSP Sardar Sartaj Singh Chahal, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਗਲਤ ਕੰਮ ਕਰੇਗਾ ਔਰ ਕਾਨੂੰਨ ਨੂੰ ਹੱਥ ਲਾਏਗਾ, ਉਸ ਬੰਦੇ ਦੀ ਜਗ੍ਹਾ ਸਿਰਫ ਜੇਲ੍ਹ ਹੈ, ਸਲਾਖਾਂ ਸਲਾਖਾਂ ਦੇ ਪਿੱਛੇ ਹੈ। ਚਾਹੇ ਉਹ ਕਿਤੇ ਵੀ ਲੁਕਿਆ ਹੋਵੇ, ਕਿੰਨੀ ਵੀ ਐਫਰਟ ਕਰ ਲੇ, ਕਿੰਨੀ ਵੀ ਪਲੈਨਿੰਗ ਕਰ ਲੇ, ਅਸੀਂ ਆਪਣਾ ਦਿਨ ਰਾਤ ਇੱਕ ਕਰਕੇ ਉਹਨੂੰ ਟਰੇਸ ਕਰਾਂਗੇ ਔਰ ਉਹਨੂੰ ਉਹਦੀ ਬਣਦੀ ਸਜ਼ਾ ਦਵਾਂਗੇ।
ਸਰ, ਇਹਨੇ ਸਤੌਜ ਪਿੰਡ ਕਿਉਂ ਟਾਰਗੇਟ ਕੀਤਾ? ਸੀਐਮ ਦਾ ਪਿੰਡ ਹੋਣ ਕਰਕੇ ਇਸ ਕਰਕੇ ਟਾਰਗੇਟ ਕੀਤਾ ਗਿਆ ਜਾਂ ਕੋਈ ਹੋਰ ਮੋਟਿਵ ਸੀ ਜਿਹੜਾ?
ਬਿਲਕੁਲ sir, it's a modum of publicity ਕਿ ਉੱਥੇ ਕਰਾਂਗੇ, ਇਸ ਚੀਜ਼ ਦਾ ਜ਼ਿਆਦਾ ਹੋਊਗਾ, ਜ਼ਿਆਦਾ ਪਾਸੇ ਜਾਏਗੀ। ਬਿਲਕੁਲ ਇਸੇ ਕਰਕੇ ਟਾਰਗੇਟ ਕੀਤਾ ਗਿਆ।